ਪੰਜਾਬ ਤੇ ਜਦੋਂ ਜਦੋਂ ਵੀ ਮਾੜਾ ਸਮਾਂ ਆਇਆ ਜਾਂ ਪੰਜਾਬ ਨੂੰ ਸਾਡੀ ਲੋੜ ਪਈ ਆ ਨਾ, ਤੇ ਸਾਡੇ ਆਪਦਿਆਂ ਨੇ ਸਾਡੇ ਨਾਲ ਗਦਾਰੀਆਂ ਕੀਤੀਆਂ। ਅਜਿਹੀ ਗਦਾਰੀ ਪਹਿਲੀ ਗੱਲ ਤਾਂ ਕੁਝ ਕਿਸਾਨ ਯੂਨੀਅਨਾਂ ਕਰ ਗਈਆਂ, ਜਿਨ੍ਹਾਂ ਨੇ ਕੁਝ ਕਹਿੰਦੇ ਅਸੀਂ ਪੰਜਾਬ ਬੰਦ ਕਰਾਉਣਾ, ਤੇ ਅੱਧੇ ਕਾ ਪਾਰਟੀਆਂ ਵਾਲੇ ਅਜਿਹੇ, ਚੱਲ ਪਾਰਟੀਆਂ ਵਾਲੇ ਤਾਂ ਸ਼ੁਰੂ ਤੋਂ ਕਰਦੇ ਆਏ ਆ, ਜਿੰਨੀਆਂ ਕੁ ਰਾਜਨੀਤਿਕ ਪਾਰਟੀਆਂ ਹੁੰਦੀਆਂ ਇਹ ਸਾਰੇ ਕਰਦੇ ਆਏ ਆ। ਇਹ ਸਾਰਿਆਂ ਦੀ ਆਪਾਂ ਕੱਲੇ ਕੱਲੇ ਦੀ ਗੱਲ ਕਰਾਂਗੇ। ਇੱਕ ਤਾਂ ਕੱਲ ਸਾਨੂੰ ਸੋਚਣ ਵਾਲੀ ਗੱਲ ਸੀ ਕਿ ਸ਼ੰਭੂ ਬਾਰਡਰ ਅਸੀਂ 10.5 11 ਘੰਟੇ ਜਿੰਨਾ ਵੀ ਸਾਰਾ ਦਿਨ ਰਿਹਾ ਲਗਾਤਾਰ ਉੱਥੇ ਜਿਹੜੀ ਡਰੋਨ ਰਾਹੀਂ ਆ ਫੋਰਸ ਨੇ ਉੱਥੇ ਗੋਲਾਬਾਰੀ ਲਗਾਤਾਰ, ਜੋ ਵੀ ਹੰਝੂ ਗੈਸ ਦੇ ਗੋਲੇ ਸੀ ਸਿੱਧੀਆਂ ਯਾਰ ਉਹਨਾਂ ਨੇ ਆਪਦੀਆਂ ਗੋਲੀ ਜਿੰਨੀ ਵੀ ਚਲਾ ਸਕਦੇ ਸੀ ਆਪਦੇ ਵੱਲੋਂ ਉਹਨਾਂ ਨੇ ਸਿਸਟਮ ਚਲਾਇਆ। ਵੀ ਰੌਲਾ ਕੀ ਸੀ ਵੀ ਇੱਥੋਂ ਮੁੰਡਿਆਂ ਨੂੰ ਨਖੇੜ ਦਿਆਂਗੇ ਜਾਂ ਜਿਹੜੇ ਕਿਸਾਨ ਯੂਨੀਅਨ ਵਾਲੇ ਵਿਚਾਰੇ ਅਸੀਂ ਇਹਨਾਂ ਨੂੰ ਨਖੇੜ ਦਿਆਂਗੇ। ਉੱਥੇ 3.5 4 ਕਿਲੋਮੀਟਰ ਲੰਮਾ ਇਕੱਠ ਹੀ ਹੈ, ਚਾਰ ਡਰੋਨ, ਗਿਣਤੀ ਦੇ ਚਾਰ ਡਰੋਨ ਹੋਰ ਛੱਡ ਦੇਣ, ਲਿਖ ਕੇ ਦਿੰਨਾ ਮੈਂ, ਤੇ ਇਹ ਸਾਰਾ ਧਰਨਾ ਜਿਹੜਾ ਹੈਗਾ ਉੱਥੋਂ ਖੇਰੂ ਖੇਰੂ ਕਰਾ ਦੇਣਗੇ। ਕਿਉਂ? ਕਿਉਂਕਿ ਇਹ ਜਿਹੜੇ ਅੱਧੇ ਯੂਨੀਅਨ ਵਾਲੇ ਘਰੇ ਬੈਠੇ ਜਿਹੜੇ ਆਂਦੇ ਭਾਰਤ ਬੰਦ ਕਰਾਉਣਾ, ਇਹਨਾਂ ਦੇ ਫਿਰ ਤੁਸੀਂ ਜੁੱਤੀਆਂ ਇਹਨਾਂ ਦੇ। ਇਹ ਅੱਜ ਆਉਣਗੇ ਨਾ ਭਾਰਤ ਬੰਦ ਕਰਾਉਣਾ, ਡਾਂਗ ਨੂੰ ਘਰੇ ਲਾ ਕੇ ਰੱਖੋ ਕਿਸਾਨ ਵੀਰੋ ਤੇਲ ਤੁਸੀਂ ਕਿਸੇ ਦੇ ਘਰ ਦੇ ਮੂਹਰੇ ਇਹ ਪਰਨੇ ਬੰਨ ਕੇ ਜਦੋਂ ਜਿਹਦੇ ਮੂਹਰੇ ਦਿਸਣ ਤੇ ਭਜਾਓ ਇਹਨਾਂ ਨੂੰ ਗਲੀਆਂ 'ਚ। ਆ ਦੂਜੇ ਇੱਕ ਹੋਰ ਆ, ਪਤਾ ਨਹੀਂ ਇੱਥੋਂ ਯੂਥ ਕਾਂਗਰਸ ਵਾਲੇ, ਮੈਨੂੰ ਤਾਂ ਸ਼ਰਮ ਆਉਂਦੀ ਹੈ ਇਹਨਾਂ ਤੇ ਵੀ ਅਖੇ ਅਸੀਂ ਜਾ ਕੇ ਜੀ ਡੀਸੀ ਦਫ਼ਤਰ ਦੇ ਗੇਟ ਮੂਹਰੇ ਧਰਨਾ ਦੇਣਾ, ਘੰਟਾ ਉੱਥੇ ਲਾਉਣਾ ਤੇ ਉੱਥੇ ਕਰਾਉਣੀਆਂ ਅਸੀਂ ਫੋਟੋਆਂ। ਤੁਹਾਨੂੰ ਜੁੱਤੀਆਂ ਦਾ ਘਾਟਾ ਤੁਹਾਨੂੰ। ਉਹ ਪਿਓ ਤੁਹਾਡੇ ਉੱਥੇ ਜਾ ਕੇ ਸ਼ੰਭੂ ਬਾਰਡਰ ਤੇ ਸਾਰਾ ਦਿਨ ਜਵਾਕਾਂ ਦੀ ਅੱਖਾਂ 'ਚ ਉੱਥੇ ਗੋਲੇ ਵੱਜੀ ਜਾਂਦੇ, ਕਿਸੇ ਦੇ ਢੂਹੀ 'ਚ ਵੱਜੀ ਜਾਂਦੀਆਂ, ਤੁਸੀਂ ਉਹਦੇ ਥਣ ਫੜਨ ਜਾਣਾ ਡੀਸੀ ਦਾ? ਅਸੀਂ ਅਖੇ ਡੀਸੀ ਦਫ਼ਤਰ ਦੇ ਮੂਹਰੇ। ਇਹ ਸਾਰੇ ਬੜੇ ਨੌਜਵਾਨ ਮੇਰੇ ਸਤਿਕਾਰਯੋਗ ਹੋ ਯੂਥ ਕਾਂਗਰਸ ਦੇ ਜਿਹੜੇ ਆਮ ਜਿਹੜੇ ਨੌਜਵਾਨ ਆ, ਜਿਹੜੇ ਕੋਈ ਹਲਕਾ ਪ੍ਰਧਾਨ ਵੀ ਆ ਵਿਚਾਰੇ, ਜ਼ਿਲ੍ਹਾ ਪ੍ਰਧਾਨ, ਭਲੇ ਮਾਨਸ ਬੰਦੇ ਹੋ ਤੁਸੀਂ, ਤੁਹਾਨੂੰ ਬਣਾਉਂਦੇ ਫੁੱਦੂ ਇਹ। ਲੋੜ ਆ, ਲੋੜ ਸੀ ਅਕਾਲੀ ਦਲ ਵਾਲਾ, ਮੈਂ ਤਾਂ ਇਹਨਾਂ ਨਾਲੋਂ ਚੰਗਾ। ਅਕਾਲੀ ਦਲ ਵਾਲਾ ਮੁੰਡਾ ਉਹ ਧਰਨੇ ਚ ਲੈ ਦੱਸੋ ਪਹੁੰਚਿਆ, ਪਾਰਟੀ ਦੇ ਭਾਵੇਂ ਅਗਲਾ ਉੱਤੋਂ ਦੀ ਹੋ ਕੇ ਆਇਆ ਹੋਵੇ, ਭਾਵੇਂ ਉਹਨੂੰ ਯਾਰ ਕਿਸੇ ਪਾਰਟੀ ਨੇ ਕਿਹਾ ਹੋਵੇ, ਮੈਂ ਕਿਸੇ ਤੋਂ ਨਹੀਂ ਕੋਈ ਆਪਾਂ ਨੂੰ ਕੋਈ ਮਤਲਬ ਨਹੀਂ, ਨਾ ਮੈਂ ਅਕਾਲੀ ਦਲ ਦਾ ਸਮਰਥਕ ਆ ਕੋਈ, ਪਰ ਯਾਰ ਸਾਨੂੰ ਸ਼ਰਮ ਹੋਣੀ ਚਾਹੀਦੀ ਹੈ। ਅਸੀਂ ਇੱਥੇ ਡੀਸੀ ਕੋਲੇ ਜਾ ਕੇ ਕੀ ਉੱਥੇ ਖਿੱਚਣਾ ਉੱਥੇ ਕੁਛ ਜਾ ਕੇ, ਅਸੀਂ ਪਹੁੰਚੀਏ ਜਾ ਕੇ ਬਾਰਡਰ ਤੇ। ਉਹ ਐਨਐਸਯੂਆਈ ਵਾਲਾ ਮੁੰਡਾ ਉਹ ਨਹੀਂ ਗਿਆਗਾ ਪ੍ਰਧਾਨ ਹੋ ਕੀ ਈਸ਼ਰ ਮੁੰਡਾ, ਉਹ ਵਿਚਾਰਾ ਪਰਸੋਂ ਚੌਥੇ ਦਾ ਮੈਂ ਵੇਖੀ ਜਾਂਦਾ ਵੀ ਉਹਨੂੰ ਉਹ ਗਿਆ ਤੇ ਕੱਲ ਅਸੀਂ ਸਾਰਾ ਜੋ ਵੀ ਰੌਣਕ ਮੇਲਾ ਉੱਥੇ ਜੋ ਵੀ ਸਿਸਟਮ ਸੀਗਾ, ਐਡਾ ਮਾੜਾ ਉੱਥੇ ਸਮਾਂ ਬਣਿਆ ਪਿਆ। ਨੌਜਵਾਨਾਂ ਨਾਲ ਜਾ ਕੇ ਖੜੋ, ਸਮੇਂ ਨੂੰ ਲੋੜ ਆ ਤੁਹਾਡੀ, ਤੁਸੀਂ ਡੀਸੀ ਦਫ਼ਤਰਾਂ ਦੇ ਮੂਹਰੇ। ਨੌਜਵਾਨੋ ਤੁਸੀਂ ਘਰੋਂ ਨਿਕਲਣਾ, ਆਪਾਂ ਸਾਰੇ ਇੱਕ ਦੂਜੇ ਨੂੰ ਜਾਣਦੇ ਆ, ਯਾਦ ਕਰ ਲਓ ਇਹ ਪ੍ਰਧਾਨ ਦੇ ਨੇੜਲਿਆਂ ਦੀਆਂ ਅੱਧਿਆਂ ਦੀਆਂ ਪੱਗਾਂ ਲਾਹੀਆਂ ਸੀ ਦਿੱਲੀ ਬਾਰਡਰ ਤੇ। ਤੁਸੀਂ ਜੇ ਇਹ ਧਰਨਾ ਸਫਲ ਹੋ ਗਿਆ, ਵਾਹਿਗੁਰੂ ਕਰੂਗਾ ਸਫਲ ਧਰਨਾ ਜਾਂਦਾ ਹੋ, ਤੁਸੀਂ ਤੁਹਾਡੇ ਚੋਂ ਇੱਕ ਵੀ ਬੰਦਾ ਆ ਪ੍ਰਧਾਨ ਇਹਨਾਂ ਨਾਲ ਕਿਸੇ ਨਾਲ ਵੀ ਆਇਆ, ਫਿਰ ਜੂਤ ਤੁਹਾਡੇ ਸਾਰਿਆਂ ਦੇ ਮੂਹਰੇ ਹੋ ਕੇ ਮੈਂ ਫੇਰੂੰਗਾ ਤੁਹਾਡੇ। ਸ਼ਰਮ ਕਰ ਲਓ, ਆਪਾਂ ਸਾਰੇ ਕਿਸਾਨ ਆ, ਕਿਸੇ ਕੋਲੇ ਕੋਈ 20 ਕਿੱਲੇ ਪੈਲੀ ਆ, 25 ਕਿੱਲੇ, 50 ਕਿੱਲੇ, ਚਾਹੇ 100 ਕਿੱਲਾ ਪੈਲੀ ਆ, ਸਾਰੇ ਕਿਸਾਨ ਹੋ। ਇਹਨਾਂ ਵਾਂਗੂ ਤੁਸੀਂ ਉਹ ਮਹਿਲਾਂ 'ਚ ਨਹੀਂ ਬੈਠੇ। ਇਹਨਾਂ ਦਾ ਤਾਂ ਪਾਪਾ ਬੈਠਾ ਜਿਹੜਾ ਅੱਗੇ ਮੋਦੀ, ਉਹ ਇਹਨਾਂ ਨੂੰ ਕਰਦਾ ਫੋਨ, ਇਹਨਾਂ ਦੀ ਜੁਰਤ ਨਹੀਂ ਪੈਂਦੀ ਘਰਾਂ 'ਚ ਨਿਕਲਣ ਦੀ। ਤੁਸੀਂ ਟੱਟੂ ਬਣ ਕੇ ਇਹਨਾਂ ਦੇ ਮਗਰ ਲੱਗੇ ਬੈਠੇ ਹੋ। ਆ ਯੂਨੀਅਨ ਵਾਲੇ ਆ ਪਿੰਡਾਂ 'ਚੋਂ ਸਾਰਿਆਂ ਤੋਂ ਆਹ ਕੋਈ 100-100 ਰੁਪਈਆ ਕਿੱਲਾ ਲਾ ਕੇ, ਕੋਈ 2-200 ਰੁਪਈਆ ਕਿੱਲਾ ਲਾ ਕੇ ਅਸੀਂ ਭਾਰਤ ਬੰਦ ਕਰਾਉਣਾ, ਛੁਣਛੁਣਾ ਭਾਰਤ ਦਾ ਬੰਦ ਕਰਾਉਣਾ।
ਤੁਸੀਂ ਭਾਰਤ ਆਪੇ ਬੰਦ ਹੋ ਜੂ ਜਦੋਂ ਬਾਰਡਰ ਟੱਪ ਕੇ ਜਦੋਂ ਦਿੱਲੀ ਵੜ ਗਏ, ਅਗਲੇ ਦੀ ਹਿੱਕ ਤੇ ਚੜ੍ਹ ਗਏ ਤੁਸੀਂ। ਲਗਾਤਾਰ ਯਾਰ ਫੋਰਸ ਆਪਣਾ ਕਰੀ ਜਾਂਦੀ ਆ, ਉੱਥੇ ਲਗਾਤਾਰ ਗੋਲੀਬਾਰੀ ਕਰੀ ਜਾਂਦੀ ਆ, ਲਗਾਤਾਰ ਉੱਥੇ ਸਿਸਟਮ ਚੱਲੀ ਜਾਂਦਾ। ਜਦੋਂ ਲਗਾਤਾਰ ਉੱਥੇ ਗੋਲੀਬਾਰੀ ਹੋਈ ਜਾਂਦੀ ਆ, ਸਾਨੂੰ ਲੋੜ ਆ ਉੱਥੇ ਪਹੁੰਚਣ ਦੀ। ਨੰਬਰ 2 ਤੇ ਫੇਰ ਜਿਹੜੇ ਆਹ ਹੈਗੇ ਆ ਆਪਣਾ ਆਖੇ ਨਾ ਜੀ ਉੱਥੇ ਧਰਨੇ 'ਚ ਅਸੀਂ ਤਾਂ ਜਾਵਾਂਗੇ, ਇੱਕ ਪਤਾ ਨੀ ਕਿਹੜੀ ਜਥੇਬੰਦੀ ਵਾਲਾ ਪਾਈ ਬੈਠਾ, ਸਾਨੂੰ ਸੱਦਾ ਆਇਆ, ਅਸੀਂ ਧਰਨੇ 'ਚ ਨਾ ਜੀ ਉਦੋਂ ਹੀ ਪਹੁੰਚ ਜਾਂਗੇ ਸਾਡੀ ਜਦੋਂ ਸਾਨੂੰ ਸੱਦਾ ਆ ਗਿਆ। ਸੱਦੇ ਨੂੰ ਕਹਾ ਤੁਹਾਡੇ ਭੂਆ ਦੇ ਪੁੱਤ ਦਾ ਵਿਆਹ ਰੱਖਿਆ ਇੱਥੇ, ਤੁਹਾਡੇ ਮਸੇਰ ਦਾ ਵਿਆਹ ਰੱਖਿਆ, ਤੁਹਾਡੇ ਫੁੱਫੜ ਜਿਹੜੇ ਉੱਥੇ ਖੜੇ ਆ, ਤੁਹਾਡੇ ਪ੍ਰਾਹੁਣੇ ਉੱਥੇ ਕੋਈ ਲੱਗਦੇ ਧਰਨਿਆਂ ਤੇ, ਉਹ ਕਮਲੇ ਆ। ਤੁਹਾਨੂੰ ਸੱਦਾ ਆਊਗਾ, ਤੁਹਾਨੂੰ ਸਪੈਸ਼ਲ ਕਾਰਡ ਨਾਲ ਭੇਜਣਗੇ, 2.5 ਕਿਲੋ ਦੀ ਮਠਿਆਈ ਵਾਲਾ ਡੱਬਾ ਦੇ ਨਾਲ ਕਿਲੋ ਤੋਸ਼ੇ ਤੁਹਾਨੂੰ ਬੰਨ ਕੇ ਪੱਗਾਂ ਕਿ ਅਸੀਂ। ਮੇਰਾ ਇੰਨਾ ਮੈਂ ਨਾ ਜਦੋਂ ਰਾਤ ਦਾ ਇਹਨਾਂ ਦੀਆਂ ਵੇਖੀਆਂ ਤਿੰਨ ਚਾਰ ਪੋਸਟਾਂ, ਮੇਰਾ ਜੀ ਕਰੇ ਨਾ ਜਿਵੇਂ ਬੀਜੇਪੀ ਵਾਲਿਆਂ ਦੇ ਛਿੱਤਰ ਪੈਣੇ ਆ, ਇਹਨਾਂ ਨੂੰ ਪਿੰਡਾਂ 'ਚ ਬੈਠਿਆਂ ਦੇ ਛਿੱਤਰ ਵੱਜਣੇ ਇਹਨਾਂ ਦੇ। ਫੇਰ ਇਹ ਕਹਿਣਗੇ ਉਹ ਦੂਜੇ ਜਿਵੇਂ ਉਹ ਆਏ ਸੀ ਆਪਣੇ ਉਹ ਆਪਣਾ ਬਾਰਡਰਾਂ ਤੋਂ ਉੱਠ ਕੇ ਨਾ ਬਾਅਦ ਚ ਰਾਜਨੀਤਿਕ ਪਾਰਟੀਆਂ ਵਾਲੇ ਵੀ ਅਸੀਂ ਹਮਦਰਦੀ ਵਟਾਉਣ ਚੱਲੇ, ਤਾਂ ਕਿਸਾਨਾਂ ਨੇ ਪੱਗਾਂ ਲਾਹਤੀਆਂ ਸੀ ਇਹਨਾਂ ਦੀਆਂ। ਕਿਸਾਨ ਨੀਵਾਂ ਵੀ ਬੜਾ ਤੇ ਜੇ ਅੱਤ ਚੱਕ ਲਏ ਤੇ ਅੱਤ ਤੇ ਅੰਤ ਦਾ ਸਮਝ ਲਓ ਵੈਰ ਹੁੰਦਾ। ਤੁਸੀਂ ਚੱਕੀ ਅੱਜ ਅੱਤ, ਜਿੰਨੇ ਰਾਜਨੀਤਿਕ ਪਾਰਟੀਆਂ ਵਾਲੇ ਤੇ ਜਿੰਨੇ ਜਥੇਬੰਦੀਆਂ ਵਾਲੇ ਘਰੇ ਬੈਠੇ ਹੋ, ਡੀਸੀ ਦਫ਼ਤਰ ਜਾ ਕੇ ਕੋਈ ਤੁਸੀਂ ਉੱਥੇ ਧਾਰਾਂ ਨਹੀਂ ਕੱਢਣੀਆਂ ਡੀਸੀ ਦੀਆਂ। ਮੈਂ ਕਦੇ ਕਿਸੇ ਦੇ ਕਹੇ ਤੇ ਨਹੀਂ ਬੋਲਦਾ ਹੁੰਦਾ, ਮੈਨੂੰ ਕੋਈ 20 ਬੰਦਾ ਫੋਨ ਕਰ ਲੇ ਮੈਂ ਬੋਲਦਾ ਨਹੀਂ, ਮੈਂ ਆਪਦੀ ਮਰਜ਼ੀ ਨਾਲ ਬੋਲਦਾ ਹੁੰਦਾ। ਯਾਰ ਸਾਨੂੰ ਸ਼ਰਮ ਹੋਣੀ ਚਾਹੀਦੀ ਹੈ। ਕਈ ਮੁੰਡੇ ਮੇਰੇ ਨਾਲ ਸੋਸ਼ਲ ਮੀਡੀਆ ਤੇ ਛੱਡੋ, ਯੂਥ ਕਾਂਗਰਸ ਸਾਰੀ ਮੇਰੇ ਨਾਲ ਐਡ, ਮੈਨੂੰ ਸ਼ਰਮ ਆਉਂਦੀ ਆ। ਅਖੇ ਆ ਜਾਓ ਜੀ, ਪੋਸਟਰ ਪਾਈ ਜਾਂਦੇ, ਸਟੋਰੀਆਂ ਪਾਈ ਜਾਂਦੇ ਆ ਡੀਸੀ ਦਫ਼ਤਰ। ਉਹ ਡੀਸੀ ਦਫ਼ਤਰ ਕੇ ਛੁੰਛਣਾ ਫੜਨਾ ਡੀਸੀ ਦਾ? ਹਰੇਕ ਦੇ ਘਰੇ ਕਾਰ ਹੈ। ਇੱਥੇ ਮਾੜੀ ਜਿਹੀ ਨਿੱਕੀ ਜਿਹੀ ਮੀਟਿੰਗ ਹੁੰਦੀ ਦਿੱਲੀ, ਤੁਸੀਂ ਭੌਂਕਦੇ ਤੁਰੇ ਆਉਂਦੇ ਹੋ। ਇੱਥੇ ਜਾਓ, ਉੱਥੇ ਖਨੌਰੀ ਤੁਹਾਡੇ ਨਾਲ ਰਿਹਾ, ਜਿਹੜਾ ਸਾਡਾ ਮੁਕਤਸਰ ਫਾਜ਼ਿਲਕਾ ਮਲੋਟ ਜਿੰਨਾ ਏਰੀਆ, ਇੱਧਰਲਾ ਜਿਹੜਾ ਪਟਿਆਲਾ ਅੰਮ੍ਰਿਤਸਰ ਜਿੰਨਾ ਆਹ ਏਰੀਆ ਆਈ ਜਾਂਦਾ, ਸਾਰੇ ਆ ਕੇ ਸ਼ੰਭੂ ਬਹਿ ਜਾਓ, ਬੈਠੋ ਉੱਥੇ, ਦਫਾ ਹੋਵੋ। ਫੋਟੋਆਂ ਪਾਉਣੀਆਂ ਉੱਥੇ ਤੁਸੀਂ ਜਾ ਕੇ ਉਹਦੇ ਡੀਸੀ ਦੇ ਕੋਲੇ, ਦਫਾ ਹੋਵੋ, ਇੱਥੇ ਫੋਟੋਆਂ ਪਾ ਲਓ, ਫੋਟੋਆਂ ਹੀ ਪਾ ਲਓ ਆ ਕੇ, ਨਾਲੇ ਤੁਹਾਨੂੰ ਕਿਸਾਨ ਦੇ ਲੰਗਰ ਛਕਾਉਣਗੇ। ਦਫਾ ਹੋਵੋ, ਮੂਹਰੇ ਲੜਨ ਵਾਲੇ ਤਾਂ ਹੈਗੇ ਆ ਜਵਾਨ। ਘੱਟੋ ਘੱਟ ਨਾ ਦੋ ਦੋ ਹੀ ਹੁੰਦੇ ਤੇ ਇੱਕ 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 ਹੀ ਹੁੰਦਾ, ਤੇ ਜਦੋਂ ਇੱਕ ਨਾਲ ਦੂਜਾ ਬਰੋਬਰ ਆ ਕੇ ਖੜ ਜਾਏ ਤੇ 11 ਹੋ ਜਾਂਦੇ ਆ, ਤੇ 11 ਤੋਂ ਨਾ 11,000 ਬਣੋ। 11 ਦੇ ਨਾਲ ਵਾਲਾ ਟੁੱਟ ਕੇ ਐਵੇਂ ਹੋਰ ਪਾਸੇ ਹੋਰ ਚਾਲੇ ਨਾ ਪਾਓ। ਪਤਾ ਨਹੀਂ ਇਹਨਾਂ ਨੂੰ ਨਾ ਜਿਹੜੇ ਤੁਹਾਡੇ ਹੁੰਦੇ ਆ ਮੇਨ ਲੀਡਰ, ਮੈਂ ਤੇ ਮੇਰੀ ਪੰਜਾਬ ਯੂਥ ਕਾਂਗਰਸ ਪ੍ਰਧਾਨ ਨੂੰ ਵੀ ਇਹ ਰਿਕੁਐਸਟ ਹੈ, ਇਹ ਕੋਈ ਬੰਦਿਆਂ ਵਾਲਾ ਕੰਮ ਨਹੀਂ ਵੀ ਅਸੀਂ ਆ ਜਾਓ ਵੀ ਡੀਸੀ ਦਫ਼ਤਰ ਘੇਰਨੇ ਆ ਜਾਂ ਦੂਜੇ ਆਖੇ ਭਾਰਤ ਬੰਦ ਕਰਾਉਣਾ। ਮੇਰੀ ਕਿਸਾਨ ਵੀਰੋ ਸਪਸ਼ਟ ਤੌਰ ਤੇ ਬੇਨਤੀ ਹੈ, ਜਿੰਨੇ ਬੈਠੇ ਘਰਾਂ 'ਚ ਅੱਜ ਕਰਾਉਣਗੇ ਭਾਰਤ ਬੰਦ, ਇਹਨੂੰ ਪੁੱਛੋ ਵੀ ਤੁਸੀਂ ਕੌਣ। ਜਦੋਂ ਇਹ ਕਹਿਣ ਕਿਸਾਨ, ਗਿੱਟਿਆਂ 'ਚ ਮਾਰੇ ਡਾਂਗ ਇਹਨਾਂ ਦੇ। ਇਹਨੂੰ ਕਹ ਤੁਹਾਡੀ ਐਸੀ ਦੀ ਤੈਸੀ ਦਿੱਤਾ ਤੁਹਾਡੀ ਦੇ, ਵੀ ਜਿਹੜੇ ਕਿਸਾਨ ਆ ਉਹ ਤਾਂ ਬਾਰਡਰਾਂ ਤੇ ਬੈਠੇ, ਤੁਸੀਂ ਫੜਦੇ ਇੱਥੇ। ਕਿਸਾਨ ਵੀਰੋ ਬੇਨਤੀ ਹੈ, ਬਾਰਡਰਾਂ ਤੇ ਪਹੁੰਚੋ। 5-5 6-6 ਕਿਲੋਮੀਟਰ ਲੰਮਾ ਇਕੱਠ ਆ, ਧੰਨ ਦੇ ਮੈਦਾਨ ਆ, ਵਿਚਾਰੇ ਪੱਤਰਕਾਰ ਆ ਜਿਹੜੇ ਉੱਥੇ ਖੜੇ ਆ, ਧੰਨ ਦੇ ਉਹ ਨੌਜਵਾਨ ਆ ਜਿਨ੍ਹਾਂ ਤੇ ਲਗਾਤਾਰ ਉਹ ਸਿੱਟੀ ਜਾਂਦੇ ਡਰੋਨ, ਡਰੋਨਾਂ ਨਾਲ ਆਂਸੂ ਗੈਸ ਦੇ ਗੋਲੇ। ਧੰਨ ਦੇ ਨੌਜਵਾਨ ਆ ਉੱਥੇ, ਉਹਨਾਂ ਵਿਚਾਰਿਆਂ ਕੋਲੇ ਉੱਥੇ ਪਾਣੀ ਦੇ ਲੰਗਰ ਕੱਲਾ ਉਹ ਸਿਸਟਮ ਹੀ ਚੱਲੀ ਜਾਂਦਾ। ਤੁਸੀਂ ਇਕੱਲੇ ਯਾਰ ਉੱਥੇ ਪਹੁੰਚ ਜਾਓ, ਕਿਸੇ ਚੀਜ਼ ਦੀ ਲੋੜ ਨਹੀਂ। ਵਾਹਿਗੁਰੂ ਕਿਸੇ ਚੀਜ਼ ਦੀ ਕਮੀ ਨਹੀਂ ਰਹਿਣ ਦਿੰਦਾ ਹੁੰਦਾ।
ਤੇ 1-1 ਕਿਲੋਮੀਟਰ ਤੱਕ ਅੰਦਰ ਲਿਆ ਕੇ ਡਰੋਨ ਪੰਜਾਬ ਦੇ ਵਿੱਚ ਸਿੱਟਦਾ ਲਿਆ ਕੇ ਉਹ। ਤੇ ਭਗਵੰਤ ਮਾਨ ਇੱਥੇ ਵੀ ਚੁੱਪ ਆ, ਭਗਵੰਤ ਮਾਨ ਵੀ ਉਹੋ ਜਿਹਾ ਆਖੀ ਜਾਂਦਾ ਵੀ ਆਖੇ ਉਹ ਯਾਰ ਤੂੰ ਸਟੈਂਡ ਸਪਸ਼ਟ ਕਰ, ਸੈਂਟਰ ਦੀ ਫੋਰਸ ਹੈ, ਸੈਂਟਰ ਦੀ ਪਾਵਰ ਹੈ ਜੇ ਪੰਜਾਬ ਤੇ ਅਟੈਕ ਕਰਨ ਦੀ, ਤੂੰ ਆਪਦਾ ਬਿਆਨ ਦੇ ਕਿ ਆਪਾਂ ਫੋਟੋਆਂ ਤੇ ਝੋਲਿਆਂ ਤੇ ਫੋਟੋਆਂ ਲਵਾਉਣ ਜੋਗੇ ਆ, ਤੂੰ ਬਿਆਨ ਦੇ, ਸਟੈਂਡ ਸਪਸ਼ਟ ਕਰ ਯਾਰ ਵੀ ਸਾਡੇ ਪੰਜਾਬ ਦੇ ਵਿੱਚ ਕੋਈ ਵੀ ਬੰਦਾ, ਤੂੰ ਮੁੱਖ ਮੰਤਰੀ ਹੈ, ਪਿੰਡ ਦਾ ਮੈਂਬਰ ਸਰਪੰਚ ਥੋੜਾ ਹੈਗਾ, ਤੇਰੇ ਨਾਲ ਤਾਂ ਸਰਪੰਚ ਹੀ ਤਕੜੇ ਸੀ ਪਤੰਦਰ ਦੇ ਜਿਹੜੇ ਪਹਿਲਾਂ ਸੀ ਕਾਂਗਰਸ ਅਕਾਲੀਆਂ ਦੇ, ਤੂੰ ਜੁਰਤ ਰੱਖਦੇ, ਤੂੰ ਮੁੱਖ ਮੰਤਰੀ ਮਾਂ ਦਿਆ ਪੁੱਤਾ ਬੰਦਾ। ਸ਼ਰਮ ਨੂੰ ਹੱਥ ਮਾਰੋ, ਧਰਨਿਆਂ ਤੇ ਪਹੁੰਚੋ। ਐਵੇਂ ਆ ਫੋਟੋਆਂ ਕਰਾਉਣ ਮਾਰੇ ਜਿਹੜੇ ਜਿਹੜੇ ਡੀਸੀ ਦਫ਼ਤਰਾਂ ਤੇ ਗਏ, ਮੈਨੂੰ ਕੱਲੇ ਕੱਲੇ ਦਾ ਨਾਂ ਯਾਦ ਆ, ਕੱਲੇ ਕੱਲੇ ਦਾ। ਤੇ ਤੁਹਾਡਾ ਜਲੂਸ ਬਾ ਨੇਮ ਨਿਕਲੂਗਾ, ਬਾ ਨੇਮ। ਮੇਰੇ ਤੁਸੀਂ ਸਾਰੇ ਭਰਾ ਹੋ ਜਿਹੜੇ ਹਲਕਾ ਪ੍ਰਧਾਨ, ਜ਼ਿਲ੍ਹਾ ਪ੍ਰਧਾਨ ਹੋ, ਤੇ ਜਿਹੜੇ ਇਹਦੇ ਨਾਲ ਆ ਪੰਜ ਸੱਤ ਆ ਟੈਂਪੂ ਟਾਈਪ ਬੰਦੇ ਫਿਰਦੇ ਆ, ਤੇ ਸਾਰਿਆਂ ਦਾ ਜਲੂਸ ਕੱਢ ਦਿਆਂਗੇ, ਇਹ ਯਾਦ ਰੱਖ ਲਿਆ ਜੇ। ਇਹ ਕਿਸਾਨੀ ਹੈ, ਕੋਈ ਖੇਡ ਨਹੀਂ ਹੈ, ਕੋਈ ਫਿਲਮਾਂ ਦੀ ਸ਼ੂਟਿੰਗ ਨਹੀਂ ਹੋਈ ਜਾਂਦੀਗੀ। ਮੈਂ ਕਦੇ ਨਹੀਂ ਬੋਲਿਆ ਸੀ, ਪਰ ਜਦੋਂ ਨਾ ਬੰਦਾ ਤਪਦਾ ਉਹਦੇ ਦਿਲੋਂ ਨਿਕਲਦੀਆਂ, ਤੇ ਦਿਲੋਂ ਨਿਕਲ ਕੇ ਅੱਗੇ ਇਹਦੇ ਨੇੜਲਿਆਂ ਦੀਆਂ ਪੱਗਾਂ ਵੀ ਲਾਹੀਆਂ ਸੀ ਧਰਨਿਆਂ ਤੇ, ਤੇ ਇਹ ਨਾ ਹੋਵੇ ਵੀ ਇਹਨਾਂ ਦੇ ਸਿਰ ਖੁੱਲਦੇ ਆਉਣ ਉੱਥੋਂ।